ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਮਹਾਰਾਜਾ ਉਹ ਤਸਵੀਰ ਨੂੰ ਸੋਨੇ ਦੇ ਪਰ ਆਹ ਮਹਾਰਾਜਾ ਸਾਹਿਬ ਨੂੰ ਸੋਹਤੀ ਹੈ ਉਹ ਛੇੜੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜਨਨ ਦੁਨੀਆ ਦਾ ਸਭ ਤੋਂ ਵੱਡਾ ਮਹਾਰਾਜ ਕੀ ਕੀ ਸਰਵ ਰੱਬ ਕਰੇ ਲੈਣਾ ਸਭ ਹੱਥ ਕਰਪਾਹਰ ਜਨਮ ਸਾਥ ਕੋ ਨੋ ਦੇਤਾ ਬੇਅੰਤ ਅਪਾਰ ਨਾਨਕ ਦਾ ਸਦਾ ਬਲਿਹਾਰ ਪੂਰੇ ਨੂ ਰਹੇ ਦਿਆਲ ਸਭ ਉਪਰ ਹੋਵਨ ਕ੍ਰਿਪਾਲ ਆਪਣੇ ਕਰਤਬ ਜਾਣ ਆਪੋ ਜੰਤਰ ਜਮੀ ਰਿਓ ਕਾ ਬੇਤਾ ਨਾਨਕ ਸਭ ਸ੍ਰਿਸ਼ਟ ਕਾ ਜੇਤਾ ਜੀ ਜੰਤਰ ਸਭ ਤਾਲ ਕੈ ਹਾਤ ਜੀ ਦਿਆਲ ਅਨਾਦ ਕੋ ਨਾਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਆਪਣੀਆਂ ਵਿਰਾਸਤਾ ਨੂੰ ਸੰਭਾਲੀਏ ਮੈਂ ਪਰੇਵ ਦੇਖਿਆ ਲਹਿੰਦੇ ਪੰਜਾਬ ਵਿੱਚ ਛੇੜ ਚੱਲ ਰਹੀ ਹੈ ਛੇੜ ਛਾੜ ਨਹੀਂ ਹੋਈ ਹੈ ਕਬਜ਼ਾ ਕਬਜ਼ਾ ਨਹੀਂ ਹੋਇਆ ਕਿਸੇ ਦਾ ਉੱਥੇ ਉਹ ਦੱਸਦੇ ਵੀ ਆ ਕਿ ਇਹ ਸ਼ੇਰੇ ਪੰਜਾਬ ਦਾ ਅੰਦਰ ਲਈ ਵਿਰਾਸਤਾ ਦੇ ਲਈ ਆਪਾਂ ਲੱਕ ਬਣੀਏ ਮਤਭੇਦ ਛੱਡ ਗਏ ਆਪਣੇ ਆਖਰੀ ਨੰਦੇ ਜੀ ਸਾਫ ਕਰ ਰਹੇ ਨੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਨਾਲੀ ਮੈਂ ਧੰਨਵਾਦੀ ਆ ਜਿੰਨੀਆਂ ਵੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਆਜੂ ਭਾਈ ਸਾਹਿਬ ਆਜੂ ਥੈਂਕ ਯੂ ਬਰਾਸ਼ੇ ਸਾਡੇ ਵੀਰ ਨੂੰ ਬੇਪੀ ਜਗਰਾਜ ਸਿੰਘ ਜੀ ਸਤਿ ਸ਼੍ਰੀ ਅਕਾਲ ਛਾਡੇ ਤੋਂ ਜੋ ਸਿੰਘ ਜਥੇਬੰਦੀਆਂ ਦਾ ਇੱਕ ਨੁਮਾਇੰਦਾ ਬੋਲੇ ਸੋਨਹੀ ਸਾਤ ਸ੍ਰੀ ਅਕਾਲ ਬਾਬਾ ਬਲਬੀਰ ਸਿੰਘ ਜੀ ਉਹਨਾਂ ਨੂੰ ਵੀ ਬੀਤੀ ਆ ਜਥੇਬੰਦੀ ਸਾਤ ਸ੍ਰੀ ਅਕਾਲ ਕਿਉਂਕਿ ਸਾਡੇ ਦਾ ਬੜਾ ਪਿਆਰ ਹੈ ਕਿ ਅੱਜ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਗੋਵਿੰਦ ਦਾ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਬਖਸ਼ਿਸ਼ ਹੈ। ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਹੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰਪੰਥ ਨੂੰ ਸਮਰਪਿਤ ਰਹਿ ਔਰ ਉਹਨਾਂ ਨੇ ਜਿੱਥੇ ਦਰਬਾਰ ਸਾਹਿਬ ਸੋਨਾ ਲਗਵਾਇਆ ਉੱਥੇ ਨਾਲ ਦੀ ਨਾਲ ਜਦੋਂ ਇੱਥੇ ਰਹਿائش ਤਾਮੀਰ ਕਰਵਾਈ ਤਾਂ ਉਸ ਦਾ ਨਾਮ ਬਾਗ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਉੱਤੇ ਰਾਮ ਬਾਗ ਰੱਖਿਆ। ਅੱਜ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਜਿਹੜੀ ਆ ਇਸ ਰਾਮ ਬਾਗ ਦੇ ਵਿੱਚ ਸੰਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛੱਦਰ ਸ਼ਾਇਆ ਹੇਠ ਮਨਾਈ ਜਾ ਰਹੀ ਆ ਮੈਂ ਇਹ ਸਮਝਦਾ ਵਾਂ ਕਿ 1849 ਤੋਂ ਬਾਅਦ ਪਹਿਲੀ ਵਾਰੀ ਇਸ ਰਾਮ ਬਾਗ ਦੇ ਵਿੱਚ ਅਜ ਇਤਿਹਾਸਕ ਪਲ ਬਣਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇੱਥੇ ਪ੍ਰਕਾਸ਼ ਹੋਇਆ ਸਤਿਗੁਰੂ ਜੀ ਦਾ ਗੁਰਬਾਣੀ ਦਾ ਪਾਠ ਹੋਇਆ ਕੀਰਤਨ ਢਾਡੀ ਵਾਰਾਂ ਤੇ ਵਿਚਾਰਾ ਹੋਈਆਂ ਮੈਂ ਇਹ ਸਮਝਦਾ ਵਾਂ ਕਿ ਇਹ ਗੁਰੂ ਦੀ ਬਖਸ਼ਿਸ਼ ਆ ਗੁਰੂ ਦੀ ਰਹਿਮਤ ਆ ਕਿ ਅੱਜ ਅਸੀਂ ਆਪਣੇ ਸ਼ੇਰੇ ਪੰਜਾਬ ਨੂੰ ਉਹਨਾਂ ਦੀ ਵਿਰਾਸਤੀ ਧਰਤੀ ਦੇ ਉੱਤੇ ਖੜਕੇ ਜਿਹੜਾ ਬਾਗ ਉਹਨਾਂ ਨੇ ਆਪ ਬਣਾਇਆ ਰੱਖਿਆ ਉਸੇ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਂਝਾ ਮਹਾਰਾਜਾ ਹੀ ਉਹਨਾਂ ਦੇ ਰਾਜ ਦੇ ਵਿੱਚ ਫਕੀਰ ਅਜੀਜੋਦੀਨ ਵੀ ਮੰਤਰੀ ਆ ਫਿਰ ਦਿਵਾਨ ਮੁਹਕਮ ਚੰਦ ਆ ਜਰਨਲ ਵੈਨ ਤੂਰਾ ਵਾ ਉਹਨਾਂ ਨੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਚਲਾਇਆ ਪੰਜਾਬ ਦੇਸ਼ ਉਹ ਤੋਂ ਤਰੱਕੀ ਦੀਆਂ ਰਾਹਾਂ ਤੇ ਹੀ ਕੁੱਤੇ ਦੇ ਗਲ 'ਚ ਵੀ ਕੋਈ ਕੰਠਾ ਨਹੀਂ ਲਾਉਂਦਾ ਕਦੀ ਮਹਾਰਾਜਾ ਸਾਹਿਬ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ ਅਮਨ ਸਾਰੇ ਪਾਸੇ ਹੀ ਅੱਜ ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਆ ਕਿ ਸ਼ੇਰੇ ਪੰਜਾਬ ਵਰਗਾ ਰਾਜ ਜਿਹੜਾ ਵਾ ਉਹ ਫੇਰ ਇਸ ਸੰਸਾਰ ਦੇ ਉੱਤੇ ਨਜ਼ਰ ਆਵੇ ਜਿੱਥੇ ਸਾਰੇ ਭਾਈਚਾਰਿਆਂ ਦੇ ਲੋਕ ਆਪਸੀ ਪ੍ਰੇਮ ਪਿਆਰ ਇਤਬਾਕ ਨਾਲ ਰਹਿਣ ਔਰ ਸਾਰਿਆਂ ਦੇ ਭਲੇ ਦੇ ਜਿਹੜੇ ਕਾਰਜ ਆ ਉਹ ਕੀਤੇ ਜਾਣ ਨਾਲ ਹੀ ਮੈਂ ਉੱਥੇ ਸੰਗਤ ਨੇ ਕਿਉਂਕਿ ਮੇਰੇ ਸਾਹਮਣੇ ਇਹ ਪੱਖ ਰੱਖੇ ਹੀ ਬਸ਼ੀਰੇ ਪੰਜਾਬ ਦੀਆਂ ਯਾਦਾਂ ਇੱਥੇ ਮਨਾਇਆਂ ਜਾਣੀਆਂ ਚਾਹੀਦੀਆਂ ਤਾਂ ਮੈਂ ਵੀ ਇਹ ਮਹਿਸੂਸ ਕਰਦਾ ਤੇ ਮੈਂ ਕੌਮ ਨੂੰ ਅਪੀਲ ਕਰਦਾ ਇੱਕ ਤੇ ਨਵੰਬਰ ਮਹੀਨੇ ਦੇ ਵਿੱਚ ਸ਼ੇਰੇ ਪੰਜਾਬ ਦਾ ਜਨਮ ਦਿਨ ਆਉਂਦਾ ਉਹ ਲਾਹੌਰ ਵੀ ਮਨਾਇਆ ਜਾਵੇ ਹੋਰ ਵੀ ਜਿੱਥੇ ਮਨਾਇਆ ਜਾਂਦਾ ਮਨਾਇਆ ਜਾਵੇ ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਲ ਹੀ ਇਸ ਸਥਾਨ ਦੇ ਉੱਤੇ ਰਾਮ ਬਾਗ ਦੇ ਵਿੱਚੋਂ ਮਨਾਇਆ ਜਾਇਆ ਕਰੇ ਔਰ ਦੂਜਾ ਮਹਾਰਾਜਾ ਸਾਹਿਬ ਦੀ ਵਰਸੀ ਜਿਹੜੀ ਜੂਨ ਮਹੀਨੇ ਦੇ ਵਿੱਚ ਆਉਂਦੀ ਆ ਉਹ ਹਰ ਵਾਰੀ ਇੱਥੇ ਮਨਾਈ ਜਾਣੀ ਚਾਹੀਦੀ ਆ ਕਿਉਂਕਿ ਧਰਤੀ ਮਹਾਰਾਜਾ ਰਣਜੀਤ ਸਿੰਘ ਦੀ ਆ ਸਿੱਖਾਂ ਦੀ ਵਿਰਾਸਤਾ ਨਾਲ ਹੀ ਸਾਨੂੰ ਆਪਣੀਆਂ ਵਿਰਾਸਤਾ ਸੰਭਾਲਣੀਆਂ ਚਾਹੀਦੀ ਨਾ ਵਾ ਭਾਵੇਂ ਪਟਾਲਾ ਵਾ ਭਾਵੇਂ ਦਿਨਾਂ ਨਗਰ ਆ ਭਾਵੇਂ ਫਲੋਰ ਆ ਭਾਵੇਂ ਅੰਮ੍ਰਿਤਸਰ ਆ ਸਾਨੂੰ ਤੇ ਮਹਾਰਾਜਾ ਦੇ ਰਾਜ ਦਾ ਦੇ ਕੋਈ ਪਤਾ ਵੀ ਹੈਗਾ ਨਾ ਉਹਨੂੰ ਘੁੱਟ ਕੇ ਸ਼ਾਤੀ ਨਾਲ ਲਾਉਣਾ ਚਾਹੀਦਾ ਸਾਡਾ ਆਖਰੀ ਰਾਜਾ ਔਰ ਸ਼ੇਰਦਿਲ ਰਾਜਾ ਜਿਹਦੇ ਰਾਜ ਦੇ ਵਿੱਚ ਲੋਕ ਸੁਖੀ ਵਸੇ ਔਰ ਉਹ ਦਰਾ ਖੈਬਰ ਤੋਂ ਲੈ ਕੇ ਜਮਨਾ ਤੱਕ ਰਾਜ ਹੋਇਆ ਜਿਹਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ ਸਾਨੂੰ ਉਸ ਮਹਾਰਾਜੇ ਦੀ ਵਿਰਾਸਤ ਨੂੰ ਪਿਆਰ ਕਰਨਾ ਚਾਹੀਦਾ ਪ੍ਰੇਮ ਕਰਨਾ ਚਾਹੀਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਸਰਵਰ ਸੈਵਨ ਨੂੰ ਮਹਾਰਾਜੇ ਦੀ ਇਸ ਦਿਸ਼ਾ ਨੇ ਸੰਬੰਧਿਤ ਅਪਰਾਲੇ ਕੀਤੇ ਜਾਂਦੇ ਆ ਜੀ ਆਪਾਂ ਅੱਗੇ ਤੋਂ ਮੇਰੇ ਵੀ ਜਿੱਥੇ ਧਿਆਨ ਦੇ ਵਿੱਚ ਆਊਗਾ ਆਪਾਂ ਕੌਮ ਨੂੰ ਇੱਥੇ ਅਪੀਲ ਕਰਾਂਗੇ ਕਿ ਆਪਾਂ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ ਤੇ ਸੰਭਾਲ ਕੇ ਉਹਨਾਂ ਨੂੰ ਆਪਾਂ ਜਿਉਂ ਦੀਆਂ ਤਿਉਹ ਰੱਖੀਏ ਕਿਉਂਕਿ ਇਹ ਇਕੱਲੇ ਸਿੱਖਾਂ ਦੀ ਵੀ ਗੱਲ ਨਹੀਂ ਇਹ ਹਿੰਦੂ ਵੀਰਾਂ ਦੀ ਵੀ ਗੱਲ ਆ ਮੁਸਲਮਾਨਾਂ ਦੀ ਵੀ ਗੱਲ ਆ ਤੇ ਸਾਂਝਾ ਰਾਜ ਆ ਠੀਕ ਆ ਸਹੀ ਜੋ ਗੁਰੂ ਗ੍ਰੰਥ ਸਾਹਿਬ ਤੇpropto ਕਰਨ ਵਾਲੇ ਪਰ ਬਾਕੀ ਧਰਮਾਂ ਨੂੰ ਵੀ ਉਹ ਪਿਆਰ ਕਰਨ ਵਾਲੇ ਜੇ ਸੋਨਾ ਉਹਨਾਂ ਨੇ ਦਰਬਾਰ ਸਾਹਿਬ ਲਾਇਆ ਤੇ ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਲਾਇਆ ਤੇ ਉਸ ਸਨੈਰੀ ਮਸਜਿਦ ਨੂੰ ਵੀ ਲਾਇਆ ਜਿਹੜੇ ਫਾਊਂਡਰ ਮੈਂਬਰ ਸਿੱਤੇ ਮਸਜਿਦ ਦੇ ਹੈਗੇ ਨੇ ਉਹਨਾਂ ਦੀ ਸਦਕਾ ਮੈਂਬਰ ਸਭ ਰਾਤ ਕਰ ਦਿੱਤੀਗੀ ਫਾਊਂਡਰ ਨੰਬਰ ਪਹਿਲੇ ਤੋਂ ਬਣਾਈ ਸੀ ਮੈਂਬਰ ਕਰਦੇ ਇਹੋ ਜਿਹੀ ਰਾਜਨੀਤੀ ਕਦੀ ਨਹੀਂ ਹੋਣੀ ਚਾਹੀਦੀ ਅਸੀਂ ਆਪਣੀ ਬੁਸ਼ੀਰ ਰਾਜਨੀਤੀ ਲਈ ਜਿਹੜੇ ਫਾਊਂਡਰ ਮੈਡਮ ਹੁੰਦੇ ਆ ਨਾ ਮੈਂਬਰ ਉਹਨਾਂ ਦਾ ਯੋਗਦਾਨ ਤੇ ਹੁੰਦਾ ਹੀ ਆ ਸਰਦਾਰ ਸੁੰਦਰ ਸਿੰਘ ਮਜੀਠੀਆ ਉਹਨਾਂ ਦਾ ਨਾਮ ਲੈ ਲਓ ਜਾਂ ਉਹਨਾਂ ਦੇ ਹੋਰ ਬਜ਼ੁਰਗਾਂ ਦਾ ਨਾਮ ਤੇ ਹੈਗਾ ਹੀ ਬਾਕੀ ਮੈਨੂੰ ਨਹੀਂ ਪਤਾ ਇਹਨਾਂ ਨੇ ਐਡਾ ਕਿਉਂ ਕੀਤਾ ਪਰ ਘੱਟੋ ਘੱਟ ਜਿਹੜੀਆਂ ਚੀਬ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾਲ ਪੰਥ ਪਰਵਾਨ ਅਕਾਲ ਤਖਸਾਲ ਵਾਲੀ ਉਹਦੇ ਜਿਹੜੇ ਬੋਢਲੇ ਕੰਮ ਕੀਤੇ ਸੀ ਉਹ ਚੀਫ਼ ਖਾਲਸਾ ਦਿਵਾਨ ਨੇ ਕੀਤੇ ਸੀ بڑے ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ ਤੇ ਮੈਂ ਤੇ ਇਹ ਚਾਹੁੰਦਾ ਵੀ ਚੀਫ਼ ਖਾਲਸਾ ਦਿਵਾਨ ਆਪਣੇ ਅਸਲੀ ਰੰਗ 'ਚ ਆਵੇ ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ ਤਾਂ ਕਿ ਇਹ ਜਿਹੜੀਆਂ ਪੰਥ ਇਹ ਕਿਸ ਦੀ ਨਿੱਜੀ ਸੰਸਥਾਨੀਆਂ ਚੀਫ਼ ਖਾਲਸਾ ਦਿਵਾਨ ਜਾਂ ਕੋਈ ਵੀ ਹੋਰ ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬ ਦੇ ਆ ਇਸ ਕਰਕੇ ਕਿਸੇ ਨੂੰ ਵੀ ਆਪ ਉਧਰੀ ਨਹੀਂ ਕਰਨੀ ਚਾਹੀਦੀ ਪੰਚਨੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ ਅਮਰੀਕਾ ਦੇ ਵਿੱਚ ਲੇਟ ਆ ਗਈ ਜਿੱਥੇ ਉਹ ਬਾਪ ਬੰਦੇ ਮੈਂ ਪਰ ਸ਼ਾਮਲ ਕੀਤੇ ਫਿਰ ਦੁਬਾਰਾ ਤੇ 15 ਦਿਨ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਕਲਕੱਤਾ ਬਣਾਓ ਆਉਣਗੇ 15 ਦਿਨ ਦੇ ਵਿੱਚ ਜੀ 12 ਦਿਨ ਹੋ ਗਏ ਜੀ ਦੇਖੋ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਭਾਈ ਤਨਮ ਸਿੰਘ ਬੰਬਈ ਤੋਂ ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ ਤਾਂ ਇਹ ਕੋਈ ਗੱਲ ਨਹੀਂ ਹੈ ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬੈਸੋ ਸਫਾ ਬਿਸ਼ਾਏ ਦੇ ਮੁਤਾਬਕ ਸੱਜਣਾ ਵਾ ਉਹਦੇ ਮੁਤਾਬਕ ਸੱਦੇ ਆ ਜੋ ਚੀਪ ਕਾਲ ਸਾਹਿਬ ਦੀਵਾਨ ਦਾ ਸੰਵਿਧਾਨ ਆ ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊਗੀ ਸਿੰਚਾ ਵਿੱਚ ਸਰਕਾਰੀ ਸਕੂਲ ਅਮਰੀਕਾ ਦੇ ਵਿੱਚ ਜਿਹੜਾ ਨਾਮ ਰਿਸਰਚ ਫੰਡ ਲੈ ਨਾਮ ਰੱਖਿਆ ਗਿਆ ਕੀ ਕਹਿਣਾ ਚਾਹੋਗੇ ਕਿ ਬਹੁਤ ਬਹੁਤ ਵਧੀਆ ਗੱਲ ਹੈ ਜੀ ਅੱਜ ਮਨੁੱਖੀ ਹਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ ਤੇ ਮਨੁੱਖੀ ਹਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਦੀ ਖਾਲੜਾ ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾ وارਸ ਬਣਾਤਾ ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਹਾਰੇ ਬਹੁਤ ਚੰਗਾ ਕਰਨਾ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ ਮੈਂ ਇਹਦਾ ਸਵਾਗਤ ਕਰਦਾ ਵਾਹਿਗੁਰੂ ਜੀ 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 ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਕਿ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ ਹਵਾ ਜਿਹੜੀ ਉਧਰੋਂ ਵੀ ਆਉਂਦੀ ਚੱਲ ਜਾਂਦੀ ਏ ਇਧਰੋਂ ਵੀ ਉਧਰ ਉਧਰੋਂ ਵੀ ਇਧਰ ਆਉਂਦੀ ਆ ਪੰਛੀ ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਨਾਈ ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ ਮਹੱਬਤ ਦਾ ਪਗਾਮ ਜਾਣਾ ਚਾਹੀਦਾ ਤੇ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਇਹ ਦੇਸ਼ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ